ਦੇਸ਼ ਭਗਤ ਯਾਦਗਾਰ ਕਮੇਟੀ ਵੱਲੋਂ 34ਵੇਂ ਗਦਰੀ ਬਾਬਿਆਂ ਦੇ ਮੇਲੇ ਦੇ ਦੂਜੇ ਦਿਨ ਕਰਵਾਏ ਗਾਇਨ ਮੁਕਾਬਲਿਆਂ 'ਚ ਟੀਮਾਂ ਨੇ ਉਤਸ਼ਾਹ ਨਾਲ ਭਾਗ ਲਿਆ। ਸੋਲੋ ਵਿੱਚ ਪਹਿਲਾ ਸਥਾਨ ਸੇਂਟ ਸੋਲਜਰ ਕਾਲਜ ਜਲੰਧਰ ਦੇ ਹਰਮਨਪ੍ਰੀਤ ਸਿੰਘ, ਦੂਜਾ ਸਥਾਨ ਦੇਸ਼ ਭਗਤ ਯੂਨੀਵਰਸਿਟੀ ਮੰਡੀ ਗੋਬਿੰਦਗੜ੍ਹ ਤੋਂ ਸੁਖਵੀਰ ਕੌਰ ਅਤੇ ਤੀਜਾ ਸਥਾਨ ਗਰਚਾ ਮਿਊਜ਼ਿਕ ਅਕੈਡਮੀ ਬੰਗਾ ਤੋਂ ਹਰਸ਼ਜੋਤ ਨੇ ਹਾਸਲ ਕੀਤਾ। ਗਾਇਨ ਦੇ ਗਰੁੱਪ ਮੁਕਾਬਲੇ ਵਿੱਚ ਪਹਿਲਾ ਸਥਾਨ ਸ਼ੀਲਾ ਰਾਣੀ ਤਾਂਗੜੀ, ਡੀਏਵੀ ਸਕੂਲ ਬਿਲਗਾ ਤੋਂ ਗੌਰੀ ਰੁਦਰ ਤੇ ਸਾਥੀ, ਦੂਜੇ ਸਥਾਨ ਜਲੰਧਰ ਮਾਡਲ ਸਕੂਲ ਜਲੰਧਰ ਤੋਂ ਅੰਜਲੀ ਤੇ ਸਾਥੀ, ਤੀਜਾ ਸਥਾਨ ਐਮਜੀਐਨ ਐਜੂਕੇਸ਼ਨ ਕਾਲਜ ਜਲੰਧਰ ਤੋਂ ਸਿਮਰਨ ਤੇ ਸਾਥੀਆਂ ਨੇ ਹਾਸਲ ਕੀਤਾ। ਜੇਤੂ ਬੱਚਿਆਂ ਨੂੰ ਇਨਾਮ ਵਜੋਂ ਕਿਤਾਬਾਂ, ਯਾਦਗਾਰੀ ਚਿੰਨ੍ਹ ਤੇ ਸਰਟੀਫਿਕੇਟ ਵੀ ਦਿੱਤੇ ਗਏ। ਮੇਹਰਚੰਦ ਪੋਲੀਟੈਕਨਿਕ ਤੋਂ ਰਾਧਿਕਾ, ਏਐਨ ਗੁਜਰਾਲ ਸੀਨੀਅਰ ਸੈਕੰਡਰੀ ਸਕੂਲ ਤੋਂ ਦ੍ਰਿਸ਼ਟੀ ਨੂੰ ਹੌਸਲਾ ਅਫਜ਼ਾਈ ਇਨਾਮ ਦਿੱਤੇ ਗਏ। ਇਸ ਮੌਕੇ ਕਨਿਸ਼ਕਾ ਖੰਨਾ, ਗੁਰਾਂਚ, ਬੋਬਿਨ, ਗਗਨਦੀਪ ਗਰਚਾ ਨੂੰ ਵੀ ਸਪੈਸ਼ਲ ਇਨਾਮ ਦਿੱਤੇ ਗਏ।